ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ। ਆਪਾਂ ਇਹ ਕੁੰਡੇ ਪਾਉਣ ਦਾ ਤਰੀਕਾ ਦੇਖ ਚੁੱਕੇ ਅਸੀਂ, ਇੱਕ ਉੱਪਰ ਇੱਕ ਬਾਰਡਰ ਵੀ ਬਣਾ ਲਿਆ। ਹੁਣ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕੁੰਡੇ ਬੰਦ ਕਰਨ ਦਾ ਇੱਕ ਅਲੱਗ ਜਿਹਾ ਤਰੀਕਾ। ਕੁੰਡੇ ਬੰਦ ਕਰਾਂਗੇ ਅਸੀਂ ਬਿਲਕੁਲ ਹੀ ਅਲੱਗ ਤਰੀਕੇ ਨਾਲ, ਬੜੇ ਹੀ ਵਧੀਆ ਸਾਡੇ ਕੁੰਡਿਆਂ ਦੀ ਲੁੱਕ ਆਊਗੀ ਬੰਦ ਕਰਨ ਲਈ। ਜਿਹੜੇ ਤੁਸੀਂ ਟੌਪ ਟੂ ਡਾਊਨ ਸਵੈਟਰ ਬਣਾਉਂਦੇ ਹੋ ਨਾ, ਉਹਨਾਂ ਲਈ ਇਹ ਬਹੁਤ ਹੀ ਜ਼ਿਆਦਾ ਵਰਕ ਕਰੂਗਾ। ਤਾਂ ਤੁਸੀਂ ਇੱਕ ਵਾਰੀ ਦੇਖੋ ਵੀਡੀਓ ਤੇ ਜ਼ਰੂਰ ਫਿਰ ਤੁਸੀਂ ਇਹਨੂੰ ਬਣਾਏ ਬਿਨਾਂ ਨਹੀਂ ਰਹਿ ਸਕੋਗੇ। ਤੁਸੀਂ ਕਿਸੇ ਨਾ ਕਿਸੇ ਪ੍ਰੋਜੈਕਟ 'ਚ ਇਹ ਵਾਲਾ ਤਰੀਕਾ ਜ਼ਰੂਰ ਹੀ ਯੂਜ਼ ਕਰੋਗੇ, ਇੰਨਾ ਮੈਨੂੰ ਪੱਕਾ ਹੀ ਪਤਾ ਹੈ। ਤਾਂ ਫਿਰ ਕਰਦੇ ਹਾਂ ਅੱਜ ਵਾਲਾ ਤਰੀਕਾ ਕੁੰਡੇ ਬੰਦ ਕਰਨ ਦਾ ਇੱਕ ਨਵਾਂ ਤਰੀਕਾ। ਉਹਦੇ ਲਈ ਅਸੀਂ ਕੀ ਕਰਾਂਗੇ, ਜਦੋਂ ਵੀ ਅਸੀਂ ਕੁੰਡੇ ਬੰਦ ਕਰਨੇ ਆ, ਅਸੀਂ ਹਮੇਸ਼ਾ ਆਪਣੀ ਰੋਂਗ ਸਾਈਡ ਤੇ ਆ ਜਾਣਾ, ਠੀਕ ਹੈ। ਰੋਂਗ ਸਾਈਡ ਤੋਂ ਅਸੀਂ ਸਟਾਰਟ ਕਰਨੇ ਆ, ਕੁੰਡੇ ਬੰਦ ਕਰਨੇ ਆ, ਅਸੀਂ ਰੋਂਗ ਸਾਈਡ ਤੋਂ ਸਟਾਰਟ ਕਰਨੇ ਆ। ਮਤਲਬ ਕਿ ਕੁੰਡੇ ਅਸੀਂ ਬੰਦ ਸਿੱਧੀ ਸਾਈਡ ਤੋਂ ਕਰਾਂਗੇ, ਪਰ ਅਸੀਂ ਰੋਂਗ ਵਾਲੀ ਜਿਹੜੀ ਮਤਲਬ ਕਿ ਪੁੱਠੀ ਸਿਲਾਈ ਹੈ, ਉਸ 'ਚ ਅਸੀਂ ਪਹਿਲਾਂ ਦੇਖੋ ਕਿੱਦਾਂ ਕਰਨਾ। ਪਹਿਲੇ ਕੁੰਡੇ ਨੂੰ ਅਸੀਂ ਬੁਣਾਂਗੇ ਪੁੱਠਾ, ਕਿਉਂਕਿ ਪੁੱਠੀ ਸਿਲਾਈ ਹੈ ਤਾਂ ਪੁੱਠਾ ਹੀ ਬੁਣਾਂਗੇ। ਦੂਜੇ ਕੁੰਡੇ ਨੂੰ ਅਸੀਂ ਦੋ ਵਾਰੀ ਬਲ ਪਾ ਕੇ ਬੁਣਾਂਗੇ। ਅਗਲੇ ਕੁੰਡੇ ਨੂੰ ਫਿਰ ਅਸੀਂ ਦੋ ਵਾਰੀ ਬਲ ਪਾ ਕੇ ਬੁਣਾਂਗੇ। ਫਿਰ ਅਸੀਂ ਅਗਲੇ ਕੁੰਡੇ ਨੂੰ ਦੋ ਵਾਰੀ ਬਲ ਪਾ ਕੇ ਬੁਣਾਂਗੇ। ਅਗਲੇ ਕੁੰਡੇ ਨੂੰ ਅਸੀਂ ਦੋ ਵਾਰੀ ਬਲ ਪਾ ਕੇ ਬੁਣਾਂਗੇ। ਦੋ ਵਾਰੀ ਬਲ ਪਾਵਾਂਗੇ ਤੇ ਅਗਲੇ ਕੁੰਡੇ ਨੂੰ ਬੁਣਾਂਗੇ, ਫਿਰ ਦੋ ਵਾਰੀ ਬਲ ਪਾਵਾਂਗੇ ਤੇ ਅਗਲੇ ਕੁੰਡੇ ਨੂੰ ਬੁਣਾਂਗੇ। ਆਹ ਦੇਖੋ, ਇਹ ਕੁੰਡੇ ਬੰਦ ਕਰਨ ਦਾ ਇੱਕ ਅਲੱਗ ਜਿਹਾ ਤਰੀਕਾ ਹੈ, ਜਿਸ 'ਚ ਕਿ ਬੜੇ ਹੀ ਆਸਾਨੀ ਨਾਲ ਕੁੰਡੇ ਬੰਦ ਹੋ ਜਾਂਦੇ ਨੇ ਤੇ ਕੁੰਡੇ ਬੰਦ ਦੀ ਲੁੱਕ ਬਿਲਕੁਲ ਹੀ ਅਲੱਗ ਜਿਹੀ ਆਉਂਦੀ ਹੈ। ਇੱਕ ਤਰ੍ਹਾਂ ਦੀ ਤੁਸੀਂ ਕਹਿ ਸਕਦੇ ਹੋ ਫਰਿਲ ਟਾਈਪ ਜਿਹਾ ਬਣ ਜਾਂਦਾ ਹੈ, ਜਾਂ ਤੁਸੀਂ ਕਹਿ ਸਕਦੇ ਹੋ ਵੀ ਬਿਲਕੁਲ ਹੀ ਅਲੱਗ ਜਿਹੀ ਲੁੱਕ ਆਉਂਦੀ ਹੈ, ਠੀਕ ਹੈ। ਇਹ ਕਿਹਨਾਂ ਤੇ ਕਿੱਥੇ ਅਸੀਂ ਯੂਜ਼ ਕਰ ਸਕਦੇ ਹਾਂ? ਜਿਸ ਤਰ੍ਹਾਂ ਤੁਸੀਂ ਕੋਈ ਟੇਬਲ ਮੈਟ ਬਣਾ ਰਹੇ ਹੋ, ਉੱਥੇ ਯੂਜ਼ ਕਰ ਸਕਦੇ ਹੋ। ਤੇ ਦੂਸਰਾ, ਤੁਸੀਂ ਕੋਈ ਟੌਪ ਟੂ ਡਾਊਨ ਸਵੈਟਰ ਬਣਾ ਰਹੇ ਹੋ ਤਾਂ ਡਾਊਨ ਜਿੱਦਾਂ ਅਸੀਂ ਨੀਚੇ ਆਉਂਦੇ ਹਾਂ, ਨੀਚੇ ਅਗਰ ਅਸੀਂ ਸਿੱਧੇ ਹੀ ਕੁੰਡੇ ਬੰਦ ਕਰ ਦੇਣਾ ਤਾਂ ਇੰਨੇ ਵਧੀਆ ਨਹੀਂ ਲੱਗਦੇ। ਤਾਂ ਤੁਸੀਂ ਅਗਰ ਇਸ ਤਰੀਕੇ ਨਾਲ ਕੁੰਡੇ ਬੰਦ ਕਰੋਗੇ ਤਾਂ ਨੀਚੋਂ ਤੁਹਾਡੇ ਬਾਰਡਰ ਦੀ ਲੁੱਕ ਬਿਲਕੁਲ ਹੀ ਅਲੱਗ ਆਊਗੀ। ਤਾਂ ਕਿੱਦਾਂ ਦੀ ਆਊਗੀ, ਤਾਂ ਫਿਰ ਅਸੀਂ ਆ ਕੇ ਅਸੀਂ ਦੇਖਦੇ ਹਾਂ। ਤੇ ਹੁਣ ਇਹ ਆ ਗਏ ਅਸੀਂ ਲਾਸਟ ਤੱਕ ਬੁਣਦੇ ਹੋਏ। ਹੁਣ ਅਸੀਂ ਆ ਗਏ ਆਪਣੀ ਸਿੱਧੀ ਰੋ, ਜਿੱਥੇ ਅਸੀਂ ਕੁੰਡੇ ਬੰਦ ਕਰਨੇ। ਦੇਖੋ, ਪਹਿਲਾ ਜਿਹੜਾ ਕੁੰਡਾ ਅਸੀਂ ਇਹਨੂੰ ਇੱਦਾਂ ਵਿੱਚੋਂ, ਦੇਖੋ, ਵਿੱਚੋਂ ਬੁਣਾਂਗੇ ਤੇ ਇੱਥੇ ਦੋ ਵਾਰੀ ਬਲ ਪਾਵਾਂਗੇ, ਇੱਕ ਵਾਰੀ, ਦੋ ਵਾਰੀ, ਦੋ ਵਾਰੀ ਬਲ ਪਾ ਕੇ ਅਸੀਂ ਇਹਨੂੰ ਬੁਣ ਲਿਆ, ਠੀਕ ਹੈ। ਇਹਨੂੰ ਫਿਰ ਅਸੀਂ ਧਾਗੇ ਨੂੰ ਅੱਗੇ ਕਰਾਂਗੇ ਤੇ ਅਸੀਂ ਇਹਨੂੰ ਫਿਰ ਬੁਣ ਲਵਾਂਗੇ ਪੁੱਠਾ। ਦੇਖੋ, ਇੱਕ ਕੁੰਡੇ ਨੂੰ ਅਸੀਂ ਦੋ ਵਾਰੀ ਬੁਣਿਆ, ਪਹਿਲੇ ਕੁੰਡੇ ਨੂੰ ਪਹਿਲਾਂ ਅਸੀਂ ਦੋ ਵਾਰੀ ਬਲ ਪਾਇਆ ਤੇ ਫਿਰ ਅਸੀਂ ਇੱਕ ਵਾਰੀ ਇਹਨੂੰ ਪੁੱਠਾ ਬੁਣ ਲਿਆ, ਠੀਕ ਹੈ। ਇੱਕ ਕੁੰਡੇ ਨੂੰ ਹੀ ਅਸੀਂ ਦੋ ਵਾਰੀ ਬੁਣਿਆ। ਹੁਣ ਆ ਗਏ ਅਸੀਂ ਆਪਣੇ ਅਗਲੇ ਕੁੰਡਿਆਂ ਤੇ। ਹੁਣ ਦੇਖੋ, ਅਗਲੇ ਕੁੰਡਿਆਂ ਤੇ ਅਸੀਂ ਇਹਨਾਂ ਨੂੰ ਕਿੱਦਾਂ ਕਰਨਾ। ਧਾਗਾ ਸਾਡਾ ਅੱਗੇ ਹੈ, ਹੁਣ ਅਸੀਂ ਦੋ ਕੁੰਡਿਆਂ ਦਾ ਬਲ ਖੋਲ੍ਹ ਲਵਾਂਗੇ। ਦੋ ਦਾ ਬਲ ਖੋਲ੍ਹ ਕੇ ਅਸੀਂ ਪਾ ਲਿਆ ਸਿਲਾਈ 'ਚ। ਹੁਣ ਅਸੀਂ ਇਹ ਦੇਖੋ, ਜਿਹੜਾ ਤੀਜਾ ਇਹਨੂੰ ਵੀ ਇੱਥੇ ਲਿਆਵਾਂਗੇ, ਇਹ ਵਾਲੇ ਨੂੰ, ਜਿਹੜਾ ਅਸੀਂ ਐਕਸਟਰਾ ਕੁੰਡਾ ਬਣਾਇਆ ਸੀ ਉਹ। ਤੇ ਹੁਣ ਆ ਜਿਹੜਾ ਇਹਦਾ ਵੀ ਅਸੀਂ ਬਲ ਖੋਲ੍ਹ ਕੇ ਇਹਨੂੰ ਇੱਥੇ ਪਾ ਲਵਾਂਗੇ, ਠੀਕ ਹੈ। ਹੁਣ ਇਹ ਸਾਡੇ ਬਣ ਗਏ ਚਾਰ ਕੁੰਡੇ।
ਠੀਕ ਹੈ, ਇੱਕ ਚੋਂ ਅਸੀਂ ਦੋ ਕੁੰਡੇ ਬਣਾਏ ਹੋਏ ਆ ਤੇ ਇੱਕ ਆ ਸਾਡਾ ਬਲ ਵਾਲਾ। ਹੁਣ ਅਸੀਂ ਕੀ ਕਰਨਾ, ਜਿਹੜਾ ਬਲ ਵਾਲਾ ਕੁੰਡਾ ਹੈ ਇਹਨੂੰ ਫਿਰ ਅਸੀਂ ਬੁਣਨਾ ਦੋ ਵਾਰੀ। ਠੀਕ ਹੈ, ਇਸ ਤੋਂ ਬਾਅਦ ਕੀ ਕਰਨਾ, ਅਸੀਂ ਸਾਰੇ ਹੀ ਕੁੰਡੇ ਲੈਣੇ ਆ, 1, 2, ਤੇ ਇਹਨਾਂ ਦਾ ਕਰ ਦੇਣਾ ਅਸੀਂ ਇੱਕ ਇੱਕ ਕਰਤਾ, ਤੇ ਜਿਹੜਾ ਬਲ ਵਾਲਾ ਕੁੰਡਾ ਉਹ ਸਾਡਾ ਇੱਥੇ ਹੀ ਆ। ਦੇਖੋ, ਫਿਰ ਦੁਬਾਰਾ ਇਹਨੂੰ ਅਸੀਂ ਬੁਣ ਕੇ ਇੱਥੇ ਹੀ ਰਹਿਣਤਾ। ਇੱਕ ਵਾਰੀ ਫਿਰ ਦੇਖੋ। ਠੀਕ ਹੈ, ਇਸ ਤੋਂ ਬਾਅਦ ਅਸੀਂ ਧਾਗੇ ਨੂੰ ਕਰ ਲੈਣਾ ਪਿੱਛੇ। ਦੋ ਕੁੰਡਿਆਂ ਦਾ ਅਸੀਂ ਖੋਲ੍ਹਿਆ ਬਲ। ਦੋ ਕੁੰਡਿਆਂ ਦਾ ਬਲ ਖੋਲ੍ਹਣ ਤੋਂ ਬਾਅਦ ਦੋਨਾਂ ਨੂੰ ਇਸ ਸਿਲਾਈ ਤੇ ਪਾ ਲੈਣਾ। ਆ ਜਿਹੜਾ ਤੀਸਰਾ ਕੁੰਡਾ ਅਸੀਂ ਇਹਨੂੰ ਵੀ ਇਸ ਸਿਲਾਈ 'ਚ ਪਾ ਲੈਣਾ ਤੇ ਚੌਥੇ ਦਾ ਬਲ ਖੋਲ੍ਹ ਲੈਣਾ। ਚੌਥੇ ਦਾ ਬਲ ਖੋਲ੍ਹਣ ਤੋਂ ਬਾਅਦ ਜਿਹੜਾ ਸਾਡਾ ਧਾਗਾ ਇਹਨੂੰ ਅਸੀਂ ਅੱਗੇ ਲਿਆਉਣਾ। ਅੱਗੇ ਲਿਆਉਣ ਤੋਂ ਬਾਅਦ ਅਸੀਂ ਇਹ ਜਿਹੜਾ ਬਲ ਖੋਲ੍ਹਿਆ ਵਾਲਾ ਕੁੰਡਾ ਇਹਨੂੰ ਅਸੀਂ ਫਿਰ ਦੋ ਵਾਰੀ ਬੁਣ ਲੈਣਾ। ਇਹਨੂੰ ਅਸੀਂ ਇੱਕ ਵਾਰੀ, ਦੋ ਵਾਰੀ ਇਹਦੇ ਬਲ ਪਾ ਕੇ ਪੁੱਠਾ ਹੀ ਬੁਣਨਾ ਪੈਣਾ, ਬੁਣ ਲਿਆ। ਇਸ ਤੋਂ ਬਾਅਦ ਜਿਹੜਾ ਅਸੀਂ ਆਪਣਾ ਕੁੰਡਾ ਹੈ ਤਾਂ ਇਹ ਸਾਡਾ ਧਾਗਾ ਅੱਗੇ ਰਹੂਗਾ ਤੇ ਅਸੀਂ ਜਿਹੜੇ 1, 2, 3 ਹੈ, ਤਿੰਨਾਂ ਦਾ ਕਰ ਦੇਵਾਂਗੇ ਇੱਕ। ਤਿੰਨਾਂ ਦਾ ਇੱਕ ਕਰਨ ਤੋਂ ਬਾਅਦ ਫਿਰ ਧਾਗੇ ਨੂੰ ਪਿੱਛੇ ਲੈ ਜਾਵਾਂਗੇ। ਠੀਕ ਹੈ, ਫਿਰ ਅਸੀਂ ਦੇਖੋ ਇੱਕ ਤੇ ਦੋ ਕੁੰਡੇ ਖੋਲਾਂਗੇ। ਦੋ ਕੁੰਡੇ ਖੋਲ੍ਹਣ ਤੋਂ ਬਾਅਦ ਅਸੀਂ ਇੱਧਰ ਤੇ ਇਹ ਤੀਜੇ ਕੁੰਡੇ ਨੂੰ ਇੱਥੇ ਤੇ ਚੌਥੇ ਨੂੰ ਵੀ ਇੱਧਰ ਬਲ ਖੋਲ੍ਹ ਕੇ ਫਿਰ ਅਸੀਂ ਇਹਨੂੰ ਧਾਗੇ ਨੂੰ ਅੱਗੇ ਲਿਆਵਾਂਗੇ ਤੇ ਇਹਨੂੰ ਫਿਰ ਅਸੀਂ ਇਹ 'ਚੋਂ ਦੋ ਵਾਰੀ ਫਿਰ ਬੁਣ ਲੈਣਾ, ਇੱਕ ਵਾਰੀ ਤੇ ਦੋ ਵਾਰੀ। ਦੋ ਵਾਰੀ ਬੁਣ ਕੇ ਅਸੀਂ ਇਹਨੂੰ ਇੱਥੇ ਰੱਖ ਲੈਣਾ ਤੇ ਇਹ ਤਿੰਨਾਂ ਦਾ ਅਸੀਂ ਕਰ ਦੇਣਾ ਇੱਕ ਪੁੱਠਾ ਹੀ। ਫਿਰ ਅਸੀਂ ਧਾਗੇ ਨੂੰ ਪਿੱਛੇ ਲੈ ਜਾਣਾ ਤੇ ਇੱਕ ਤੇ ਦੋ ਦਾ ਬਲ ਖੋਲ੍ਹ ਦੇਣਾ। ਦੋ ਦਾ ਬਲ ਖੋਲ੍ਹਣ ਤੋਂ ਬਾਅਦ ਅਸੀਂ ਦੋ ਨੂੰ ਤੇ ਤਿੰਨ ਨੂੰ ਇੱਧਰ ਸਿਲਾਈ 'ਚ ਪਾ ਲੈਣਾ ਤੇ ਇਹ ਜਿਹੜਾ ਚੌਥਾ ਕੁੰਡਾ ਇਹਦਾ ਵੀ ਅਸੀਂ ਬਲ ਖੋਲ੍ਹ ਲੈਣਾ। ਬਲ ਖੋਲ੍ਹਣ ਤੋਂ ਬਾਅਦ ਅਸੀਂ ਆਹ ਜਿਹੜਾ ਸਾਡਾ ਧਾਗਾ ਇਹਨੂੰ ਅੱਗੇ ਲਿਆਉਣਾ। ਧਾਗੇ ਨੂੰ ਅੱਗੇ ਲਿਆਉਣ ਤੋਂ ਬਾਅਦ ਇਹ ਜਿਹੜਾ ਕੁੰਡਾ ਇਹਨੂੰ ਹੀ ਅਸੀਂ ਫਿਰ ਦੋ ਵਾਰੀ ਬੁਣ ਲੈਣਾ, ਇੱਕ ਤੇ ਦੋ ਵਾਰੀ ਬਲ ਪਾ ਕੇ। ਬੁਣਨ ਤੋਂ ਬਾਅਦ ਅਸੀਂ 1, 2 ਇਹਨਾਂ ਦਾ ਕੁੰਡਿਆਂ ਦਾ ਕਰ ਦੇਣਾ ਇੱਕ। ਆ ਦੇਖੋ, ਤੇ ਸਾਡੀ ਇਹਦੀ ਲੁੱਕ ਕੁਛ ਇੱਦਾਂ ਦੀ ਆਣੀ ਸ਼ੁਰੂ ਹੋ ਜਾਣੀ ਆ। ਦੇਖੋ, ਇੱਕ ਵਾਰ ਫੇਰ ਦੇਖ ਲਓ। ਧਾਗੇ ਨੂੰ ਪਿੱਛੇ ਕੀਤਾ, ਧਾਗੇ ਨੂੰ ਪਿੱਛੇ ਕਰਕੇ ਅਸੀਂ ਦੋ ਕੁੰਡਿਆਂ ਦਾ ਬਲ ਖੋਲ੍ਹਿਆ। ਦੋ ਕੁੰਡਿਆਂ ਦਾ ਬਲ ਖੋਲ੍ਹਣ ਤੋਂ ਬਾਅਦ ਦੋਨਾਂ ਨੂੰ ਇਸ ਸਿਲਾਈ 'ਚ ਪਾਇਆ ਤੇ ਆਹ ਜਿਹੜਾ ਤੀਸਰਾ ਕੁੰਡਾ ਜਿਹੜਾ ਪਹਿਲਾਂ ਅਸੀਂ ਦੋ ਦਾ ਇੱਕ ਕੀਤਾ ਸੀ ਇਹਨੂੰ ਵੀ ਇੱਧਰ ਪਾ ਲਿਆ। ਇਸ ਤੋਂ ਬਾਅਦ ਜਿਹੜਾ ਅਸੀਂ ਬਲ ਪਾਇਆ ਹੋਇਆ ਇਹ ਵੀ ਬਲ ਖੋਲ੍ਹ ਲਿਆ। ਠੀਕ ਹੈ, ਬਲ ਖੋਲ੍ਹਣ ਤੋਂ ਬਾਅਦ ਅਸੀਂ ਧਾਗੇ ਨੂੰ ਪਿੱਛੇ ਤੋਂ ਅੱਗੇ ਲਿਆਉਣਾ। ਅੱਗੇ ਲਿਆਉਣ ਤੋਂ ਬਾਅਦ ਜਿਹੜਾ ਅਸੀਂ ਕੁੰਡੇ ਦਾ ਬਲ ਖੋਲ੍ਹਿਆ ਸੀ ਇਹਨੂੰ ਹੀ ਬੁਣਨਾ ਅਸੀਂ ਫਿਰ ਦੋ ਵਾਰੀ ਬਲ ਪਾ ਕੇ।
ਇਹ ਸਾਡਾ ਬੁਣ ਹੋ ਗਿਆ। ਇਸ ਤੋਂ ਬਾਅਦ ਧਾਗਾ ਸਾਡਾ ਫਿਰ ਅੱਗੇ ਹੀ ਰਹੂਗਾ ਤੇ ਅਸੀਂ 1 2 3 ਦਾ ਕਰ ਦੇਣਾ 1। ਠੀਕ ਹੈ, ਫਿਰ ਸਾਡੇ ਦੋ ਕੁੰਡੇ ਸਿਲਾਈ ਤੇ ਆ ਗਏ। ਫਿਰ ਅਸੀਂ ਇੱਦਾਂ ਹੀ ਕਰਨਾ, ਧਾਗੇ ਨੂੰ ਪਿੱਛੇ ਲੈ ਜਾਣਾ, ਦੋ ਕੁੰਡਿਆਂ ਦਾ ਬਲ ਖੋਲ੍ਹਣਾ, ਦੋ ਕੁੰਡਿਆਂ ਦਾ ਬਲ ਖੋਲ੍ਹ ਕੇ ਦੋਨਾਂ ਨੂੰ ਇੱਧਰ ਸਿਲਾਈ 'ਚ ਪਾ ਲੈਣਾ ਹੈ। ਤੀਸਰਾ ਕੁੰਡਾ ਇਹਨੂੰ ਵੀ ਸਿਲਾਈ 'ਚ ਲੈ ਆਉਣਾ ਤੇ ਚੌਥੇ ਕੁੰਡੇ ਦਾ ਫਿਰ ਅਸੀਂ ਬਲ ਖੋਲ੍ਹ ਲੈਣਾ। ਚੌਥੇ ਦਾ ਬਲ ਖੋਲ੍ਹਣ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਲਿਆਉਣਾ। ਇਹ ਤੁਸੀਂ ਧਿਆਨ ਰੱਖਣਾ ਵੀ ਅਸੀਂ ਬਣਾਉਣਾ ਇੱਦਾਂ ਹੀ, ਧਾਗੇ ਨੂੰ ਆਪਣੇ ਵੱਲ ਲਿਆਉਣਾ। ਧਾਗੇ ਨੂੰ ਆਪਣੇ ਵੱਲ ਲਿਆ ਕੇ ਜਿਹੜਾ ਪਹਿਲਾ ਕੁੰਡਾ ਸੀ ਜਿਹਦਾ ਅਸੀਂ ਬਲ ਖੋਲ੍ਹਿਆ, ਇਹ 'ਚੋਂ ਅਸੀਂ 1 ਦੋ ਵਾਰੀ ਬਲ ਖੋਲ੍ਹ ਕੇ ਇਹਨੂੰ ਕੁੰਡੇ ਨੂੰ ਬਣਾ ਲੈਣਾ ਤੇ ਬਾਕੀ ਜਿਹੜੇ ਸਾਡੇ ਕੁੰਡੇ ਆ ਤਿੰਨ, ਤਿੰਨਾਂ ਦਾ ਕਰ ਦੇਣਾ ਅਸੀਂ। ਆ ਦੇਖੋ ਇੱਕ ਇੱਕ ਵਾਰੀ ਫਿਰ ਦੇਖ ਲਓ, ਧਾਗੇ ਨੂੰ ਪਿੱਛੇ ਕੀਤਾ, ਦੋਨਾਂ ਦਾ ਖੋਲ੍ਹਿਆ ਬਲ, ਬਲ ਖੋਲ੍ਹਣ ਤੋਂ ਬਾਅਦ ਦੋਨਾਂ ਨੂੰ ਸਿਲਾਈ 'ਚ ਪਾ ਲਿਆ ਤੇ ਇਹ ਵਾਲੇ ਤੀਜੇ ਨੂੰ ਵੀ ਤੇ ਚੌਥੇ ਦਾ ਵੀ ਫਿਰ ਅਸੀਂ ਬਲ ਖੋਲ੍ਹ ਲਿਆ। ਦੇਖੋ, ਬਲ ਖੋਲ੍ਹਣ ਤੋਂ ਬਾਅਦ ਧਾਗੇ ਨੂੰ ਲਿਆਂਦਾ ਅੱਗੇ, ਧਾਗੇ ਨੂੰ ਅੱਗੇ ਲਿਆ ਕੇ ਜਿਹੜੇ ਕੁੰਡੇ ਦਾ ਅਸੀਂ ਬਲ ਖੋਲ੍ਹਿਆ ਉਹਨੂੰ ਦੁਬਾਰੇ ਨੂੰ ਅਸੀਂ ਫੇਰ ਉਹਨੂੰ ਦੇਖੋ ਇੱਕ ਵਾਰੀ ਤੇ ਦੋ ਵਾਰੀ ਬਲ ਪਾ ਕੇ ਇਹਨੂੰ ਫਿਰ ਬੁਣ ਲੈਣਾ। ਉਸ ਤੋਂ ਬਾਅਦ ਜਿਹੜੇ 1 2 3 ਕੁੰਡਿਆਂ ਦਾ ਅਸੀਂ ਕਰ ਦੇਣਾ 1। ਬਸ ਇੱਦਾਂ ਹੀ ਅਸੀਂ ਇਹਨੂੰ ਕਟਾਈ ਜਾਣਾ, ਕੁਛ ਵੀ ਨਹੀਂ ਕਰਨਾ, ਬਸ ਇੱਦਾਂ ਹੀ ਅਸੀਂ ਫਿਰ ਕਟਾਈ ਜਾਣਾ। ਇੱਕ ਵਾਰੀ ਫਿਰ ਦੇਖ ਲਓ, ਪਹਿਲਾਂ ਅਸੀਂ ਧਾਗੇ ਨੂੰ ਲੈ ਕੇ ਪਿੱਛੇ, ਧਾਗੇ ਨੂੰ ਪਿੱਛੇ ਲੈ ਜਾ ਕੇ ਅਸੀਂ ਦੋ ਕੁੰਡਿਆਂ ਦਾ ਬਲ ਖੋਲ੍ਹਿਆ, ਦੋ ਕੁੰਡਿਆਂ ਦਾ ਬਲ ਖੋਲ੍ਹ ਕੇ ਦੋਨਾਂ ਨੂੰ ਬੈਕ ਸਿਲਾਈ 'ਚ ਪਾਇਆ। ਪਾਉਣ ਤੋਂ ਬਾਅਦ ਅਸੀਂ ਤੀਜਾ ਤੇ ਚੌਥਾ ਕੁੰਡਾ ਵੀ ਪਾ ਲਿਆ। ਠੀਕ ਹੈ ਜੀ, ਚੌਥੇ ਕੁੰਡੇ ਦਾ ਵੀ ਅਸੀਂ ਬਲ ਖੋਲ੍ਹਿਆ। ਬਲ ਖੋਲ੍ਹਣ ਤੋਂ ਬਾਅਦ ਧਾਗੇ ਨੂੰ ਲਿਆਂਦਾ ਆਪਣੇ ਵੱਲ, ਜਿਹੜਾ ਕੁੰਡੇ ਦਾ ਪਹਿਲੇ ਦਾ ਬਲ ਖੋਲ੍ਹਿਆ ਉਹਨੂੰ ਪਹਿਲਾਂ ਬੁਣਨਾ ਪੁੱਠਾ, ਪੁੱਠਾ ਬੁਣਨਾ ਤੇ ਦੋ ਵਾਰੀ ਬਲ ਪਾ ਕੇ ਫਿਰ ਇਹਨੂੰ ਦੋ ਵਾਰੀ ਬਲ ਪਾ ਕੇ ਇਹਨੂੰ ਬੁਣ ਲਿਆ। ਹੁਣ ਰਹਿ ਗਏ ਸਾਡੇ ਕੋਲੇ ਤਿੰਨ ਕੁੰਡੇ, 1 2 ਤਿੰਨਾਂ ਦਾ ਕਰ ਦੇਣਾ ਅਸੀਂ 1। ਬਸ ਇੱਦਾਂ ਹੀ ਅਸੀਂ ਇਹਨਾਂ ਨੂੰ ਕੁੰਡਿਆਂ ਨੂੰ ਕਟਾਈ ਜਾਣਾ। ਸੌਖਾ ਜਿਹਾ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈ। ਤੇ ਲੁੱਕ ਤਾਂ ਤੁਸੀਂ ਦੇਖੋਗੇ ਇਹਦੇ ਵਧੀਆ ਆਊਗੀ, ਕਿਉਂਕਿ ਜਿਹੜੇ ਅਸੀਂ ਕੁਝ ਅਲੱਗ ਤਰੀਕੇ ਨਾਲ ਕੰਮ ਕਰਾਂਗੇ ਤੇ ਉਹਦੀ ਲੁੱਕ ਹਮੇਸ਼ਾ ਹੀ ਅਲੱਗ ਤੇ ਵਧੀਆ ਹੀ ਆਉਂਦੀ ਹੁੰਦੀ ਹੈ। ਤਾਂ ਵੀ ਛੱਡੋ ਪੁਰਾਣੇ ਤਰੀਕੇ ਕੁੰਡੇ ਬੰਦ ਕਰਨ ਦੇ, ਇੱਕ ਵਾਰ ਨਵਾਂ ਤਰੀਕਾ ਟਰਾਈ ਕਰੋ ਜਿਹੜਾ ਕਿ ਤੁਹਾਡੇ ਪ੍ਰੋਜੈਕਟ ਨੂੰ ਦਊਗਾ ਇੱਕ ਅਲੱਗ ਜਿਹੀ ਤੇ ਅਮੇਜ਼ਿੰਗ ਲੁੱਕ। ਤਿੰਨਾਂ ਦਾ ਇੱਕ, ਬਸ ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ। ਸੌਖਾ ਜਿਹਾ ਤਰੀਕਾ, ਵਧੀਆ ਜਿਹਾ ਤਰੀਕਾ। ਫਿਰ ਧਾਗੇ ਨੂੰ ਪਿੱਛੇ ਕਰ ਲਿਆ, ਫਿਰ ਦੋ ਦਾ ਬਲ ਖੋਲ੍ਹ ਲਿਆ। ਠੀਕ ਹੈ ਜੀ, ਹੁਣ ਲਾਸਟ 'ਚ ਰਹਿ ਗਏ ਸਾਡੇ ਦੋ ਕੁੰਡੇ। ਹੁਣ ਦੇਖੋ ਅਸੀਂ ਕਿੱਦਾਂ ਕਰਨਾ, ਫਿਰ ਧਾਗੇ ਨੂੰ ਪਿੱਛੇ ਕਰਨਾ। ਅਸੀਂ ਹੁਣ ਇੱਕ ਦਾ ਹੀ ਬਲ ਖੋਲਾਂਗੇ ਕਿਉਂਕਿ ਇੱਥੇ ਅਸੀਂ ਬਲ ਪਾਇਆ ਹੀ ਨਹੀਂ ਹੋਇਆ। ਇੱਕ ਦਾ ਬਲ ਖੋਲ੍ਹਿਆ, ਫਿਰ ਇੱਦਾਂ ਹੀ ਵਾਪਸ ਲੈ ਆਏ।
ਤੇ ਇਹਦਾ ਬਲ ਖੋਲ ਕੇ ਫਿਰ ਅਸੀਂ ਧਾਗੇ ਨੂੰ ਅੱਗੇ ਕਰਕੇ ਦੋ ਵਾਰੀ ਬੁਣ ਲਿਆ। ਦੋ ਵਾਰੀ ਬੁਣ ਕੇ ਅਸੀਂ ਫਿਰ ਆ ਤਿੰਨਾਂ ਦਾ, ਲਾਸਟ ਵਾਲੇ ਤਿੰਨਾਂ ਦਾ ਕਰ ਦੇਣਾ ਇੱਕ, ਠੀਕ ਹੈ। ਤਿੰਨਾਂ ਦਾ ਇੱਕ ਕਰਕੇ ਹੁਣ ਅਸੀਂ ਕੀ ਕਰਨਾ, ਇਹ ਵਾਲੇ ਕੁੰਡੇ ਨੂੰ ਹੁਣ ਅਸੀਂ ਇਹਦੇ ਉੱਪਰੋਂ ਇੱਦਾਂ ਬਸ ਬਲ ਖੋਲ ਕੇ ਤੇ ਆਹ ਵਾਲਾ ਕੁੰਡਾ ਜਿਹੜਾ ਸਾਡਾ ਇਹਨੂੰ ਅਸੀਂ ਆ ਦੇਖੋ ਇਹਦੇ ਉੱਪਰੋਂ ਅਸੀਂ ਬਸ ਇੱਦਾਂ ਹੀ ਇਹਨੂੰ ਉਤਾਰ ਦੇਣਾ। ਲਾਸਟ ਵਾਲੇ ਕੁੰਡੇ ਨੂੰ ਅਸੀਂ ਇੱਦਾਂ ਹੀ ਇੱਦਾਂ ਉਤਾਰ ਦੇਣਾ। ਤੇ ਆ ਸਾਡੇ ਹੋ ਕੇ ਕੁੰਡੇ ਬੰਦ। ਇਸ ਚੋਂ ਅਸੀਂ ਕੱਢ ਲਵਾਂਗੇ ਇੱਦਾਂ ਹੀ ਧਾਗੇ ਨੂੰ ਤੇ ਧਾਗੇ ਨੂੰ ਫਿਰ ਕਰ ਦੋ ਕੱਟ। ਲਓ ਜੀ, ਸਾਡੇ ਹੋ ਗਏ ਅਮੇਜ਼ਿੰਗ ਜੀ ਕੁੰਡੇ ਬੰਦ। ਆ ਦੇਖੋ ਕਿੰਨੀ ਪਿਆਰੀ ਦੀ ਲੁੱਕ ਆਈ ਹੈ ਅਲੱਗ ਜੀ। ਆ ਦੇਖੋ, ਤੇ ਬਾਰਡਰ ਤੋਂ ਬਾਅਦ ਜਦੋਂ ਤੁਸੀਂ ਨੀਚੋਂ ਇੱਦਾਂ ਕਰੋਗੇ ਤਾਂ ਦੇਖੋ ਤੁਹਾਡੇ ਪੈਟਰਨ ਦੀ ਲੁੱਕ ਬਿਲਕੁਲ ਹੀ ਅਲੱਗ ਜਿਹੀ ਆਊਗੀ। ਆ ਦੇਖੋ, ਬਿਲਕੁਲ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਇੱਥੋਂ ਬਾਰਡਰ ਸ਼ੁਰੂ ਨਹੀਂ ਕੀਤਾ। ਦੇਖੋ ਇੱਦਾਂ ਲੱਗ ਰਿਹਾ ਜਿੱਦਾਂ ਅਸੀਂ ਨੀਚੋਂ ਹੀ ਇੱਥੇ ਕੁੰਡੇ ਪਾ ਕੇ ਇੱਦਾਂ ਅਸੀਂ ਬਾਰਡਰ ਉੱਪਰ ਨੂੰ ਬਣਾਇਆ ਹੁੰਦਾ। ਦੇਖੋ ਇਹ ਆ ਦੇਖੋ ਕਿੰਨੇ ਪਿਆਰੇ ਲੱਗ ਰਹੇ ਆ ਦੇਖੋ। ਤੇ ਬਣਾਓ ਫਿਰ ਇਹ ਵਾਲੇ ਕੁੰਡੇ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਤਰੀਕੇ ਦੇ ਨਾਲ, ਇੱਕ ਨਵੇਂ ਪ੍ਰੋਜੈਕਟ ਨਾਲ। ਤੁਸੀਂ ਵੱਲ ਧਿਆਨ ਰੱਖੋ ਜੀ। Okay, bye bye, take care.